ਕੀਤੀ ਹੈ ਦੋ ਦਿਨਾਂ ਚ ਆਪਾਂ। ਅੱਗੇ ਮਹਾਰਾਜ ਕਹਿੰਦੇ ਨੇ, ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ। ਭਗਤ ਉਹੀ ਏ ਜਿਹੜਾ ਭਾਣੇ 'ਚ ਜ਼ਿੰਦਗੀ ਜਿੰਦਾ ਹੈ। ਸਤਿਗੁਰੂ ਸ਼ਬਦ ਕਹਾ ਲੈਣਾ, ਮੈਂ ਕੱਲ ਵੀ ਕਿਹਾ ਸੀ, ਪਤਾ ਹੀ ਨਹੀਂ ਕਿੰਨੇ ਕੁ ਸਤਿਗੁਰੂ ਤੁਰੇ ਫਿਰਦੇ ਆ, ਪਰ ਜਦੋਂ ਦੁੱਖ ਵਾਪਰਦਾ ਤੇ ਭੱਜਦੇ ਕਿਵੇਂ ਆ? ਕੀ ਜ਼ੁਲਮ ਤਾਂ ਉਦੋਂ ਜਿੰਨਾ ਸੀ ਹੁਣ ਵੀ ਓਨਾ ਹੈ, ਪਰ ਜਿਹੜੀ ਤੱਤੀ ਤਵੀ ਤੇ ਗੁਰੂ ਅਰਜਨ ਦੇਵ ਬੈਠ ਗਏ, ਅੱਜ ਕੋਈ ਬੈਠਾ ਸਤਿਗੁਰੂ ਬਣੇ ਬੈਠੇ? ਭਗਤ ਉਹੀ ਹੈ ਜਿਹਨੂੰ ਭਾਣਾ ਚੰਗਾ ਲੱਗੇ, ਸਤਿਗੁਰੂ ਜਿਹਨੂੰ ਭਾਣਾ ਚੰਗਾ ਲੱਗੇ। ਇੱਥੇ ਲਫ਼ਜ਼ ਜੀ ਪੁਰਖ, ਪੁਰਖ ਦਾ ਅਰਥ ਜਿਹਨੂੰ ਅਸੀਂ ਮਹਾਂਪੁਰਖ ਕਹਿੰਦੇ ਆ, ਉੱਤਮ ਪੁਰਖ। ਮਹਾਰਾਜ ਕਹਿੰਦੇ ਨੇ ਗੱਲਾਂ ਨਾਲ ਮਹਾਂਪੁਰਖ ਨਹੀਂ, ਮਹਾਂਪੁਰਖ ਵੀ ਹੋਵੇ ਜਿਹਨੂੰ ਰੱਬ ਦਾ ਭਾਣਾ ਚੰਗਾ ਲੱਗੇ। ਇਹਨੂੰ ਥੋੜਾ ਜਿਹਾ ਫਿਰ ਦੇਖੋ, ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ, ਜਿਹਨੂੰ ਹਰੀ ਦਾ ਭਾਣਾ ਭਾ ਗਿਆ। ਗੁਰੂ ਗ੍ਰੰਥ ਸਾਹਿਬ ਵਿੱਚ ਪੰਦਰਾਂ ਭਗਤ ਨੇ, ਪਰ ਇਸ ਗੱਲ ਨੂੰ ਖੁੱਲੇ ਦਿਲ ਨਾਲ ਸੁਣੋ ਸਿੱਖੋ, ਗਿਣਤੀ ਦੇ ਪੰਦਰਾਂ ਭਗਤ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਭਗਤੀ ਕਰਨ ਵਾਲੇ ਸੰਸਾਰ 'ਚ ਪੰਦਰਾਂ ਹੀ ਪੈਦਾ ਹੋਏ ਨੇ। ਭਗਤੀ ਕਰਨ ਵਾਲੇ ਅਣਗਿਣਤ ਨੇ, ਹਰ ਜੁਗ ਜੁਗ ਭਗਤ ਉਪਾਇਆ। ਉਸ ਦਿਨ ਅਸੀਂ ਪੜ੍ਹਿਆ। ਮੈਂ ਦੋ ਭਗਤਾਂ ਦੇ ਬਚਨ ਬਾਣੀ ਚੋਂ ਲੈ ਲੈਣਾ ਜਿਹੜੇ ਕਹਿੰਦੇ ਨੇ ਭਾਣਾ ਮੰਨਣਾ ਹੈ। ਇੱਕ ਹੈ ਬਾਬਾ ਫਰੀਦ ਜੀ, ਦੂਸਰਾ ਬਚਨ ਮੈਂ ਲਿਆ ਭਗਤ ਕਬੀਰ ਜੀ ਦਾ। ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ, ਦੋ ਸ਼ਲੋਕ ਅਸੀਂ ਉਹਨਾਂ ਦੇ ਲੈ ਲਈਏ। ਇੱਕ ਤਾਂ ਸ਼ਲੋਕ ਭਾਵਾਂ ਕਿ ਸਾਖੀਕਾਰ ਉਸ ਘਟਨਾ ਨਾਲ ਜੋੜਦੇ ਨੇ ਕਿ ਦਰਿਆ ਚੜ੍ਹ ਕੇ ਆਇਆ, ਪਰ ਜਿਹੜੇ ਆਤਮਿਕ ਭਾਵ ਅਰਥ ਲੈਂਦੇ ਨੇ ਉਹ ਅਰਥ ਹੋਰ ਕਰਦੇ। ਦਰਿਆ ਚੜ੍ਹ ਕੇ ਆਇਆ, ਕਿਨਾਰਿਆਂ ਨੂੰ ਤੋੜ ਰਿਹਾ ਤੇ ਕਿਸੇ ਇਹੀ ਕਿਹਾ, ਤੂੰ ਅੱਲਾ ਦਾ ਰੱਬ ਦਾ ਦਰਵੇਸ਼ ਹੈ, ਤੂੰ ਪੁਕਾਰ ਕਰ, ਤੂੰ ਇਸ ਵਗਦੇ ਦਰਿਆ ਨੂੰ ਰੋਕ ਦੇ, ਇਹ ਨਾ ਪਿੰਡ ਨੂੰ ਕਿਨਾਰਿਆਂ ਨੂੰ ਢਾਏ ਨਾ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਦਰਿਆ ਤੂੰ ਇੰਨੀ ਬਹਾਵ ਨਾਲ ਕਿਨਾਰੇ ਢਾਹ ਰਿਹਾ ਹੈ, ਤੈਨੂੰ ਇੱਕ ਦਿਨ ਲੇਖਾ ਦੇਣਾ ਪਏਗਾ। ਕਹਿੰਦੇ ਨੇ ਅੱਗੋਂ ਉਹਨਾਂ ਦੀ ਉੱਤਰੇ ਦਰਿਆ ਨੇ ਆਵਾਜ਼ ਦਿੱਤੀ, ਦਰਵੇਸ਼ ਬਾਬਾ ਆਪਣੀ ਮਰਜ਼ੀ ਨਾਲ ਥੋੜਾ ਚੱਲ ਰਿਹਾ ਵਾਂ, ਜਿੱਧਰ ਉਹਦੀ ਰਜ਼ਾ ਮੈਂ ਤਾਂ ਉਧਰ ਹੀ ਜਾਣਾ ਪਿਆ। ਇਹ ਸਮਝਾਉਣ ਲਈ ਭਾਣਾ ਕੀ ਹੈ, ਭਗਤ ਮੰਨਦਾ ਭਾਣਾ। ਹਜ਼ੂਰ ਦਾ ਇਹ ਬਚਨ ਹੈ ਕਿ ਕੰਧੀ ਵਹਿਣ ਨਾ ਢਾਏ ਤਉ ਵੀ ਲੇਖਾ ਦੇਵਣਾ। ਕੰਧੀ ਦਰ ਤੇ ਕਿਨਾਰੇ, ਤੂੰ ਕਿਨਾਰਿਆਂ ਨੂੰ ਢਾਹ ਨਾ ਦਰਿਆ, ਇੱਕ ਦਿਨ ਤੈਨੂੰ ਲੇਖਾ ਦੇਣਾ ਪੈਣਾ ਹੈ। ਕੰਧੀ ਵਹਿਣ ਨਾ ਢਾਏ ਤਉ ਵੀ ਲੇਖਾ ਦੇਵਣਾ। ਅੱਗੇ ਬਾਬਾ ਜੀ ਕਹਿੰਦੇ ਨੇ ਜਿੱਧਰ ਰੱਬ ਰਜ਼ਾਏ, ਜਿੱਧਰ ਰੱਬ ਦੀ ਰਜ਼ਾ ਹੈ, ਵਹਿਣ ਤਿਦਾਊ ਗਾਉ ਕਰੇ, ਗਾਉ ਦਰ ਤੇ ਗਮਨ ਕਰਨਾ ਜਾਣਾ। ਜਿੱਧਰ ਰੱਬ ਦੀ ਰਜ਼ਾ ਹੈ, ਦਰਿਆ ਕਹਿੰਦਾ ਮੈਂ ਉਧਰ ਜਾਵਾਂਗਾ। ਸਾਡੇ ਮਨ ਚ ਆਵੇਗਾ ਦਰਿਆ ਗੱਲਾਂ ਕਰਦਾ, ਹਾਂ ਭੈ ਵਿੱਚ ਪਵਨ ਵਹੈ ਸਦ ਬਾਓ, ਭੈ ਵਿੱਚ ਚੱਲਣੇ ਲੱਖ ਦਰਿਆ। ਦੇਖੋ ਇੱਕ ਮਹਾਂਪੁਰਖ ਹੁਣ ਸਾਡੇ ਵਰਗਾ ਹੁੰਦਾ, ਕਹਿੰਦਾ ਸਾਨੂੰ ਰੱਬ ਨੇ ਕੀ ਕੀਤਾ, ਦਰਿਆ ਤਾਂ ਸਾਰੀ ਝੋਨਾ ਰੋੜ ਕੇ ਲੈ ਗਏ।
ਉਹ ਕਹਿੰਦੇ ਨੇ ਦਰਿਆ ਕੋਲ ਖਲੋਤੇ, ਕਹਿੰਦੇ ਨੇ ਦਰਿਆ ਕਹਿੰਦਾ ਮੇਰੇ ਹੱਥ 'ਚ ਕੁਝ ਨਹੀਂ, ਉਹਨੂੰ ਪੁੱਛੋ ਜਿਹੜਾ ਬਹਾਵ ਨੂੰ ਜਿੱਧਰ ਮਰਜ਼ੀ ਲਿਜਾਂਦਾ ਪਿਆ। ਉਹਨਾਂ ਦਾ ਦੂਸਰਾ ਸ਼ਲੋਕ ਹੈ, ਉਸ ਵਿੱਚ ਭਾਣੇ ਦੀ ਗੱਲ ਕਰਦੇ ਉਹਨਾਂ ਤਿੰਨ ਬਚਨ ਕਹੇ ਨੇ। ਕਹਿੰਦੇ ਨੇ ਇੱਕ ਤਾਂ ਦੁੱਖ ਤੇ ਸੁੱਖ ਨੂੰ ਇੱਕ ਬਰਾਬਰ ਜਾਣੀਏ। ਮੈਂ ਜਿਹੜੀ ਗੱਲ ਕਰ ਰਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ। ਇਹ ਪਰਿਵਾਰ ਵਿੱਚ ਵੀ ਵਾਪਰੇ ਨਾ, ਤੇ ਮੈਂ ਪਲੀਜ਼ ਬੇਨਤੀ ਕਰਾਂ ਕਲਪੀਏ ਨਾ। ਮੇਰਾ ਖਿਆਲ ਬਹੁ ਗਿਣਤੀ ਚ ਪਰਿਵਾਰ ਐਸੇ ਨੇ, ਸੱਚ ਇਹ ਵਿਚਾਰੇ ਦੁੱਖ ਦੱਸਦੇ ਕੋਈ ਨਹੀਂ, ਕਿਉਂਕਿ ਲੋਕੀ ਦੁੱਖ ਸੁਣ ਕੇ ਫਿਰ ਮਜ਼ਾਕ ਉਡਾ ਕੇ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਆ। ਸੁਣ ਲੈਂਦੇ ਆ ਪਹਿਲਾਂ ਬੜੇ ਸੁਹਿਰਦ ਬਣ ਕੇ, ਤੁਹਾਡੇ ਉੱਠਣ ਦੀ ਦੌਰ ਏ, ਪਿੱਛੇ ਕਹਿਣਗੇ ਅੱਜ ਲੱਗਾ ਪਤਾ ਇਹ ਵੀ ਬੜਾ ਮੱਛਰਿਆ ਫਿਰਦਾ ਸੀ। ਮੱਛਰਿਆ ਲਫ਼ਜ਼ ਵੀ ਬੜਾ ਪੁਰਾਣਾ ਹੈ ਜੀ। ਨਹੀਂ ਨਹੀਂ, ਗੁਰੂ ਦੁੱਖ ਸੁਣਦਾ ਹੈ, ਦੁੱਖ ਨੂੰ ਹੰਢਾਉਣ ਦੀ ਜਾਚ ਦਿੰਦਾ ਹੈ। ਹੁਣ ਉਸ ਵਿੱਚ ਆਪਣੀ ਜ਼ਿੰਦਗੀ ਕਿਉਂ ਆਪਾਂ ਖਰਾਬ ਕਰਨੇ ਪਏ? ਪ੍ਰੇਰੋ ਪਰਿਵਾਰ ਵਿੱਚ ਹੈ, ਪਰ ਘੱਟੋ ਘੱਟ ਆਪਣੀ ਸੁਰਤ ਨੂੰ ਰੱਖੀਏ, ਇੰਨੀ ਕੁ ਗੱਲ ਮਨ ਨੂੰ ਸਮਝਾ ਦਈਏ, ਮਨਾ ਜਿੰਨਾ ਪਿੱਛੇ ਤੂੰ ਮਰਨਾ ਪਿਆ ਇਹਨਾਂ ਨੇ ਕੱਲ ਵੀ ਤੈਨੂੰ ਫੂਕਣਾ, ਜੇ ਨਹੀਂ ਤੂੰ ਆਪਣੀ ਜ਼ਿੰਦਗੀ ਤੇ ਨਾਮ ਤੋਂ ਬਿਨਾਂ ਨਾ ਖਰਾਬ ਕਰ, ਤੂੰ ਹੰਢਾ ਲੈ ਇਸ ਦਰਦ ਨੂੰ। ਤੇ ਸੱਚ ਇਹ ਵੇ, ਠੋਕਰਾਂ ਤੇ ਦੁੱਖਾਂ ਤੋਂ ਬਿਨਾਂ ਮੰਜ਼ਿਲ ਵੀ ਨਹੀਂ ਮਿਲਦੀ। ਕੁਮ੍ਹਾਰ ਭਾਂਡਾ ਘੜਦਾ, ਬਾਹਰੋਂ ਸੱਟਾਂ ਮਾਰਦਾ, ਤੇ ਵੇਖਣ ਵਾਲੇ ਲੋਕ ਕਹਿ ਦਿੰਦੇ ਆ ਕਿ ਕੁਮ੍ਹਾਰ ਭਾਂਡੇ ਨੂੰ ਸੱਟਾਂ ਮਾਰ ਰਿਹਾ ਹੈ। ਉਹ ਕਹਿੰਦਾ ਨਹੀਂ, ਮੈਂ ਸੱਟ ਇਸ ਕਰਕੇ ਮਾਰ ਰਿਹਾ ਇਹਦੀ ਬਾਜ਼ਾਰ 'ਚ ਕੀਮਤ ਪੈ ਜਾਏ, ਜਿੰਨੀ ਉੱਤੋਂ ਸੱਟ ਮਾਰਨਾ ਉਹਨੂੰ ਥੱਲੋਂ ਮੈਂ ਹੱਥ ਦਾ ਵੀ ਸਹਾਰਾ ਦਿੱਤਾ ਹੈ। ਇਸ ਲਈ ਭਾਂਡਾ ਘੜਿਆ ਜਾਂਦਾ। ਗੁਰਮੁਖੋ, ਬਾਹਰ ਦੀਆਂ ਸੱਟਾਂ ਵੱਜਣ ਤੇ ਗੁਰੂ ਨਾਨਕ ਦੇ ਸ਼ਬਦ ਦਾ ਸਹਾਰਾ ਲੈ ਲਓ। ਮੈਂ ਬੇਨਤੀ ਕਰਾਂਗਾ, ਬਾਹਰੋਂ ਘੜਾ ਘੜਿਆ ਜਾ ਰਿਹਾ, ਅੰਦਰੋਂ ਸਹਾਰਾ ਹੈ। ਉਹ ਸ਼ਬਦ ਕਹਿੰਦੇ ਨੇ, ਪਹਿਲੀ ਗੱਲ ਦੁੱਖ ਸੁੱਖ ਇੱਕ ਜਾਣ, ਦੂਜੀ ਅਰਦਾਸ ਕਰ ਤੇਰਾ ਅੰਦਰ ਮੈਲ ਤੋਂ ਰਹਿਤ ਹੋਵੇ, ਤੀਜਾ ਜੋ ਰੱਬ ਕਰਦਾ ਬਸ ਸ਼ੀਸ਼ ਝੁਕਾ ਦੇ, ਤੇਰਾ ਭਲਾ ਹੋ ਜਾਏਗਾ, ਰੱਬ ਦੇ ਘਰ ਦੇ ਬੂਹੇ ਤੇਰੇ ਲਈ ਸਦਾ ਖੁੱਲ ਜਾਣ। ਤਿੰਨ ਬਚਨ ਕਹੇ, ਭਗਤ ਨੂੰ ਭਾਣਾ ਭਾਂਦਾ। ਮੈਂ ਇਸ ਤੁਕ ਤੇ ਬੋਲ ਰਿਹਾ ਕਿ ਭਗਤ ਸਤਿਗੁਰੂ ਪੁਰਖ ਸੋਈ, ਉੱਥੇ ਉਹਨਾਂ ਦਾ ਸ਼ਬਦ ਹੈ ਫਰੀਦਾ ਦੁੱਖ ਸੁੱਖ ਇੱਕ ਕਰ ਬਰਾਬਰ ਜਾਣ, ਦਿਲ ਤੇ ਲਾਹੇ ਵਿਕਾਰ, ਅੱਲਾਹ ਭਾਵੈ ਸੋ ਭਲਾ। ਜੋ ਰੱਬ ਨੂੰ ਭਾਂਦਾ ਤੂੰ ਵੀ ਭਲਾ ਕਹਿ ਦੇ, ਅੱਲਾਹ ਭਾਲੇ ਭਾਵੈ ਸੋ ਭਲਾ ਤਾਂ ਲੱਭੀ ਦਰਬਾਰ। ਬੇਨਤੀ ਹੈ, ਕਬੀਰ ਸਾਹਿਬ ਦਾ ਸ਼ਬਦ ਭਗਤ ਦੀ ਰਜ਼ਾ ਨੂੰ ਸਵੀਕਾਰਦਾ ਹੈ। ਉਹਨਾਂ ਦਾ ਇੱਕ ਬਚਨ ਹੈ, ਉਹਨਾਂ ਨੇ ਰਜ਼ਾ ਲਈ ਇੱਕ, ਇੱਕ ਜਿਹੜੀ ਉਦਾਹਰਨ ਲਈ, ਉਹ ਇਹ ਲਈ ਜੀ, ਕਹਿੰਦੇ ਨੇ ਮੈਂ ਆਪਣੇ ਆਪ ਨੂੰ ਏਡੀ ਨਿਮਰਤਾ ਦਾ ਸ਼ਬਦ ਜੀ, ਚਲੋ ਅਰਥ ਕਰਦੇ ਹਾਂ, ਕਈ ਵਾਰੀ ਨਾ ਕਈ ਸ਼ਬਦ ਐਸੇ ਆਉਂਦੇ ਨੇ ਸਾਨੂੰ ਸੰਗਤ 'ਚ ਅਰਥ ਕਰਨੇ ਪੈਂਦੇ ਆ, ਪਰ ਅੰਦਰ ਡਰਦਾ ਜ਼ਰੂਰ ਹੈ। ਉਹਦਾ ਕਾਰਨ ਹੁੰਦਾ ਵੀ ਏਡੇ ਮਹਾਂਪੁਰਖ ਇੰਨੀ ਨਿਮਰਤਾ 'ਚ ਬੋਲੇ, ਅਸੀਂ ਸੰਗਤ 'ਚ ਕਿਵੇਂ ਬੋਲਨੇ, ਅਸੀਂ ਤਾਂ ਅਦਬ ਹੀ ਕੋਈ ਨਹੀਂ ਕਰਦੇ ਪਿਆਰਿਓ। ਨਾਨਕ ਕਹਿੰਦਾ ਹੈ, ਅਮਰਦਾਸ ਕਹਿੰਦਾ ਹੈ, ਉਹ ਗੁਰਮੁਖੋ ਮੈਂ ਤਾਂ ਉਸ ਦਿਨ ਇੱਥੇ ਵੀ ਸ਼ਾਇਦ ਬੇਨਤੀ ਕੀਤੀ ਸੀ, ਅਸੀਂ ਤਾਂ ਬਾਬਾ ਕਾਲੂ ਸਾਹਿਬ ਨੂੰ ਕਦੀ ਪਿਆਰ ਨਾਲ ਨਹੀਂ ਬੁਲਾਇਆ ਐਜ ਏ ਵਿਲਨ। ਤੇ ਉਹ ਉਸ ਦਿਨ ਹੀ ਮੈਂ ਕਿਹਾ ਸੀ, ਸ਼ਾਇਦ ਐਤਵਾਰ, ਮੈਂ ਕਿਹਾ ਜਿਹੜੇ ਲੰਗਰ ਤੁਸੀਂ ਸਾਰੇ ਕਹਿੰਦੇ ਬਾਬਾ ਨਾਨਕ ਜੀ ਨੇ ਚਲਾਇਆ, ਉਹਨਾਂ ਦੇ ਹੱਥਾਂ 'ਚੋਂ ਬਰਕਤ ਪੈ ਗਈ। ਜੇ ਬਾਪੂ ਦੇ ਵੀਹ ਰੁਪਈਏ ਬੇਈਮਾਨੀ ਦੇ ਹੁੰਦੇ ਤੇ ਗੁਰੂ ਨਾਨਕ ਨੇ ਸੌਦਾ ਕਰਨ ਹੀ ਨਹੀਂ ਸੀ ਜਾਣਾ।
ਬਾਪੂ ਠੀਕ ਹੈ ਗੁੱਸੇ 'ਚ ਹੋਵੇਗਾ, ਪਰ ਕਮਾਈ ਤਾਂ ਮੈਲੀ ਨਹੀਂ ਨਾ, ਕਮਾਈ ਨਹੀਂ ਮੈਲੀ। ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਮੈਂ ਬੇਨਤੀ ਕਰਾਂਗਾ, ਕਦੀ ਵੀ ਕੋਈ ਬੋਲੋ ਭਾਵੇਂ ਅਰਥ ਕਰਦਿਆਂ ਵੀ ਵਿਆਕਰਣ ਅਨੁਸਾਰ ਕੀਤੇ ਕਈਆਂ ਨੇ, ਵਾਹਿਗੁਰੂ ਮੈਨੂੰ ਖਿਮਾ ਕਰਿਓ, ਨਾਨਕ ਕਹਿੰਦਾ ਨਾਨਕ ਇੰਜ ਕਰ, ਠੀਕ ਹੈ ਵਿਆਕਰਣ ਅਨੁਸਾਰ, ਪਰ ਅਸੀਂ ਸਿੱਖ ਹਾਂ, ਸਿੱਖ ਦਾ ਫਰਜ਼ ਫਿਰ ਵੀ ਗੁਰੂ ਨੂੰ ਰੱਜ ਕੇ ਅਦਬ ਦੇਣਾ ਹੈ। ਪਰ ਗੁਰੂ ਗ੍ਰੰਥ ਸਾਹਿਬ ਤੋਂ ਸਿੱਖ ਲਈਏ ਕੀ ਅਦਬ ਦੇਣਾ ਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਮਾਨੁ ਕਾ ਕਰ ਰੂਪ ਨਾ ਜਾਣ। ਖੈਰ ਮੈਂ ਵਿਸ਼ੇ ਤੋਂ ਦੂਰ ਨਾ ਜਾਵਾਂ। ਉੱਥੇ ਭਗਤ ਜੀ ਨੇ ਇੱਕ ਲਫ਼ਜ਼ ਵਰਤਿਆ ਭਾਣੇ ਲਈ, ਰਜ਼ਾ ਲਈ। ਕਹਿੰਦੇ ਨੇ ਮੈਂ ਤਾਂ ਰੱਬ ਦੇ ਦਰ ਦਾ ਕੁੱਤਾ ਵਾਂ ਤੇ ਨਾਮ ਮੇਰਾ ਮੋਤੀ ਹੈ, ਮੁਤੀਆ। ਉਂਝ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਦੇ ਮੁਤੀਆ ਸ਼ਬਦ ਦੇ ਅਰਥ ਫਰਮਾਨ ਕਰ ਦਿੱਤਾ ਜੀ, ਫਰਮਾਨ ਵੀ ਕੀਤੇ, ਪਰ ਫਿਰ ਵੀ ਉਹਨਾਂ ਮੁਤੀਆ ਮੋਤੀ ਜਿਵੇਂ ਆਪਾਂ ਨਾਂ ਰੱਖਨੇ, ਇਹ ਰਜ਼ਾ ਨਾਲ ਕਿਵੇਂ ਹੈ? ਕਹਿੰਦੇ ਨੇ ਨਾ ਮੈਂ ਤੇਰੇ ਦਰ ਦਾ ਕੂਕਰ, ਮੋਤੀ ਮੇਰਾ ਨਾਮ ਹੈ, ਤੇ ਜਿਵੇਂ ਮਾਲਕ ਨੇ ਕੁੱਤੇ ਦੇ ਗਲ ਵਿੱਚ ਪਟਾ ਪਾ ਕੇ ਹੱਥ ਵਿੱਚ ਸੰਗਲ ਪਕੜਿਆ ਹੈ, ਮੇਰੇ ਗਲ ਵਿੱਚ ਤੇਰੇ ਹੁਕਮ ਦਾ ਪਟਾ ਪਿਆ ਹੈ ਤੇ ਤੇਰੇ ਭਾਣੇ ਦੀ ਸੰਗਲੀ ਨਾਲ ਜਿੱਧਰ ਲਿਜਾਨਾ ਮੈਂ ਉੱਧਰ ਤੁਰਿਆ ਜਾਣਾ। ਇਹ ਭਗਤ ਭਾਣਾ ਮੰਨ ਰਿਹਾ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੇ ਖਿੰਚੇ ਤੈਂ ਜਾਉ ਜਿੱਧਰ ਤੂੰ ਖਿੱਚੇਗਾ। ਭਗਤ ਉਹਦੇ ਭਾਣੇ ਚ ਰਹਿੰਦਾ ਹੈ, ਉਸ ਦੇ ਭਾਣੇ ਤੋਂ ਬਾਹਰ ਨਹੀਂ। ਹਜ਼ੂਰ ਕਹਿੰਦੇ ਨੇ ਭਗਤ, ਬਾਬਾ ਸੁੰਦਰ ਜੀ ਕਹਿੰਦੇ ਨੇ ਗੁਰੂ ਅਮਰਦਾਸ ਕਹਿ ਰਹੇ ਨੇ, ਕਹਿ ਨੂੰ ਭਗਤ ਸਾਰੀ ਬਣੀ ਬੈਠੇ, ਜਿਹੜੇ ਕਮਲੇ ਨੇ ਲੋਕੀ ਉਹਨਾਂ ਨੂੰ ਵੀ ਭਗਤ ਕਹੀ ਜਾਂਦੇ। ਮਹਾਰਾਜ ਕਹਿੰਦੇ ਨੇ ਭਗਤ ਉਹ ਵੇ ਜਿਹਨੂੰ ਭਾਣਾ ਭਾ ਜਾਏ। ਫਿਰ ਅਗਲਾ ਸ਼ਬਦ ਸਤਿਗੁਰ, ਸਤਿਗੁਰੂ ਵੀ ਉਹ ਜਿਹੜਾ ਭਾਣੇ 'ਚ ਰਹਿੰਦਾ ਹੈ। ਏਡੀ ਵੱਡੀ ਸਮਰੱਥਾ। ਹੁਣ ਕਈ ਵਾਰੀ ਇੱਕ ਸੱਜਣ ਨੇ ਪੁੱਛਿਆ ਵੀ ਸੀ ਵੀ ਮਹਾਰਾਜ ਤੱਤੀ ਤਵੀ ਤੇ ਬੈਠੇ ਇਹ ਕਿਵੇਂ ਵਾਪਰ ਗਿਆ? ਮੈਂ ਕਿਹਾ ਕਰਾਮਾਤ ਵਾਪਰੀ। ਉਹ, ਉਹ ਸੋਚੀ ਪੈ ਗਿਆ ਕਰਾਮਾਤ ਕੀ ਵਾਪਰੀ? ਮੈਂ ਕਿਹਾ ਕਰਾਮਾਤ ਇਹ ਵਾਪਰੀ ਕਿ ਪੰਜ ਦਿਨ ਰੱਜ ਕੇ ਅੱਗ 'ਚ ਝੁਲਸਿਆ ਗਿਆ, ਪਰ ਗੁਰੂ ਅਰਜਨ ਦੇ ਫਿਰ ਵੀ ਕਹਿੰਦਾ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਭਾਣਾ ਹੈ। ਸਤਿਗੁਰੂ ਉਹਦੇ ਭਾਣੇ 'ਚ ਰਹਿੰਦੇ ਕਹਿੰਦੇ ਨੇ ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉਂ ਹੋਵਣਾ, ਜੈ ਜੈ ਰੱਖੈ ਆਪ ਤੈ ਜਾਏ ਖੜੋਵਣਾ। ਜਿੱਥੇ ਤੂੰ ਰੱਖੇਗਾ ਸੋ ਕਰੇ ਜੇ ਤਿਸੈ ਰਜ਼ਾਏ। ਆਸਾ ਦੀ ਵਾਰ ਸੰਪੂਰਨ ਇਸ ਤੁਕ ਨਾਲ ਹੁੰਦੀ ਹੈ। ਜੋ ਕਰੇਗਾ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜਿਵੇਂ ਤੂੰ ਰੱਖਣਾ ਤੇਰੀ ਰਜ਼ਾ ਦੇ ਵਿੱਚ ਖਾਂ। ਗੁਰਮੁਖੋ ਭਗਤ ਉਹ ਵੇ ਜਿਹੜਾ ਰਜ਼ਾ ਨੂੰ ਮੰਨੇ, ਸਤਿਗੁਰੂ ਉਹ ਵੇ ਜਿਹੜਾ ਭਾਣੇ ਨੂੰ ਮੰਨੇ, ਮਹਾਂਪੁਰਖ ਵੀ ਉਹ ਹੈ ਜਿਹੜਾ ਰਜ਼ਾ ਨੂੰ ਭਾਣੇ ਨੂੰ ਮੰਨੇ। ਹਾਲਾਂ ਚਲੋ ਸਬਜੈਕਟ ਮੇਰਾ ਇਹ ਨਹੀਂ, ਮੈਨੂੰ ਯਾਦ ਹੈ ਪਿਛਲੇ ਸਾਧ ਸਿੰਘ ਬੈਠੇ ਹੋ, ਸੰਗਤ ਜੀ ਕਿਸੇ ਪੁੱਛ ਲਿਆ ਜੀ ਸੰਤ ਮਹਾਂਪੁਰਖ ਬ੍ਰਹਮ ਗਿਆਨੀ, ਤੇ ਮੈਂ ਇੱਕੋ ਬੇਨਤੀ ਕਰ ਦਿਆਂਗਾ ਕਿ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਉਹ ਹੈ ਜ਼ਰੂਰ, ਪਰ ਬਹੁ ਗਿਣਤੀ 'ਚ ਨਹੀਂ ਹੁੰਦਾ। ਫਿਰ ਬੇਨਤੀ ਹੈ। ਹੁਣ ਇਹ ਸ਼ਬਦ ਪੁਰਖ ਆ ਗਿਆ, ਚਲੋ ਇਹਦਾ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਮਹਾਂਪੁਰਖ ਨਹੀਂ ਕੀਤਾ ਕਿਉਂਕਿ ਉਹਨਾਂ ਦੀ ਆਪਣੀ ਪ੍ਰੋਬਲਮ ਇੱਕ ਆਪਣੇ ਢੰਗ ਨਾਲ, ਪਰ ਆਮ ਟੀਕਾਕਾਰ ਦੇ ਅਰਥ ਪੁਰਖ ਦਾ ਅਰਥ ਪੁਰਖ ਦੇ ਖੱਖੇ ਨੂੰ ਔਂਕੜ ਲੱਗੀ ਇੱਕ ਬਚਨ ਮਹਾਂਪੁਰਖ, ਕੋਈ ਮਹਾਂਪੁਰਖ ਹੈ।
ਕੀ ਕਿਸੇ ਕੋਲ ਵਿਸ਼ੇਸ਼ਤਾ ਹੁੰਦੀ ਹੈ? ਇਹ ਮੰਜੀ ਸਾਹਿਬ ਦੀ ਕਥਾ ਹੋਈ ਤੇ ਚਲੋ ਇੱਕ ਸਿੰਘ ਸਾਹਿਬ, ਮੈਂ ਨਾਂ ਨਹੀਂ ਲੈਣਾ, ਉਹ ਕਾਫੀ ਕਾਂਟਾ ਸ਼ਾਂਟੀ ਕਰਦੇ ਹੁੰਦੇ ਆ, ਉਹ ਟੱਕਰ ਗਏ ਪਰਕਰਮਾ ਚ, ਕਹਿੰਦੇ ਅੱਜ ਤੁਸੀਂ ਕਥਾ ਕਰਦੇ ਆ ਮਹਾਂਪੁਰਖ ਲਫ਼ਜ਼ ਵਰਤਿਆ। ਹਾਂਜੀ, ਤੇ ਇੱਕ ਸਾਰੀ ਪੁਰਖ ਨੇ, ਸਾਰੀ ਮਹਾਂਪੁਰਖ ਨੇ ਜਿਹੜੇ ਇੱਥੇ ਆਏ ਨੇ। ਮੈਂ ਕਿਹਾ ਸਿੰਘ ਸਾਹਿਬ ਜੀ ਐਨ ਸਾਰੇ ਮਹਾਂਪੁਰਖ ਹੀ, ਤੁਸੀਂ ਇੱਕ ਕੰਮ ਕਰਿਓ, ਜਿਹੜੇ ਚੌਰ ਬਰਦਾਰ ਇਹਨਾਂ ਨੂੰ ਮਹਾਰਾਜ ਦੀ ਤਾਬਿਆ 'ਚ ਬਿਠਾ ਦਿਓ। ਕਹਿਣ ਲੱਗੇ ਇਹ ਨਹੀਂ ਹੋ ਸਕਦਾ, ਨਹੀਂ ਬਹਿ ਸਕਣੇ ਤਾਂ ਚੌਰ ਹੀ ਕਰਨਗੇ। ਮੈਂ ਇੱਕ ਬੇਨਤੀ ਕੀਤੀ ਹੈ ਤਾਂ ਸਾਰੇ ਪੁਰਖ ਹੀ, ਜਿਹੜਾ ਅੰਦਰ ਗੋਲਕ ਇਕੱਠੀ ਕਰਦਾ ਉਹਨੂੰ ਬਿਠਾ ਦਿਓ। ਵਾਹਿਗੁਰੂ ਜੀ ਨੂੰ ਬੇਨਤੀ ਨੂੰ ਸੁਣਿਓ। ਕਹਿੰਦੇ ਮੈਂ ਕਿਹਾ ਪੁਰਖ ਸਾਰੇ ਨੇ, ਬਾਹਾਂ ਦੋਵੇਂ ਨੇ, ਪੰਜੇ ਨੇ ਦੋਨਾਂ ਦੇ, ਪਰ ਜਿਹੜੀ ਪਕੜ ਸੱਜੇ ਨੂੰ ਮਿਲੀ ਹੈ ਖੱਬੇ ਨੂੰ ਨਹੀਂ ਮਿਲੀ। ਸਮਝਣ ਵਾਲੀ ਗੱਲ ਹੈ। ਹੁਣ ਇੱਕ ਹੱਥ ਬਦਬੋ ਦਾ ਤੇ ਸੁਗੰਧੀ ਦੀ ਤਸਵੀਰ ਏ, ਜਿੱਥੇ ਗੰਧ ਤੇ ਬਦਬੋ ਹੋਵੇਗਾ ਉੱਥੇ ਖਿੰਡਾ ਬਣੇਗਾ। ਚੇਤੇ ਰੱਖਿਓ, ਜਿੱਥੇ ਸੁਗੰਧੀ ਹੋਵੇਗੀ ਉੱਥੇ ਖਿੰਡੇ ਹੋਏ ਲੋਕ ਵੀ ਇਕੱਠੇ ਹੋ ਜਾਣਗੇ। ਖਿੜੇ ਹੋਏ ਬਗੀਚਿਆਂ ਵਿੱਚ ਲੋਕ ਇਕੱਠੇ ਹੁੰਦੇ ਦੇਖਿਆ, ਕੂੜੇ ਦੇ ਢੇਰ ਕੋਲ ਤਾਂ ਇਕੱਠੇ ਨਹੀਂ ਦੇਖੇ। ਗੰਦਗੀ ਦੀ ਆਪਣੀ ਤਸਵੀਰ ਹੈ। ਚਲੋ ਇਹ ਕਦੀ ਵਕਤ ਮਿਲਿਆ, ਪਰ ਮਹਾਂਪੁਰਖੋ ਜਿਹੜਾ ਰੱਬ ਦੇ ਭਾਣੇ ਨੂੰ ਸੱਤ ਕਰਕੇ ਮੰਨ ਜਾਏ। ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ ਤੁਸੀਂ ਪੜ੍ਹਿਆ ਹੋਣਾ ਪਿਆਰਿਓ, ਭਾਣੇ ਨੂੰ ਮੰਨਣ ਵਾਲੇ ਖਾਲਸੇ ਫੌਜੀ ਮਾਰਨ ਵਾਸਤੇ ਆਈਆਂ। ਮੈਂ ਉਸ ਦਿਨ ਕਿਹਾ, ਤੇ ਇੰਨੀ ਰਜਾ ਚ ਰਹਿਣ ਵਾਲੇ ਬਾਬਾ ਸਾਹਿਬ ਨੇ ਕਿਹਾ ਕਿ ਅੱਜ ਲੰਗਰ ਬਣਾਓ, ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਛਕਦੀਆਂ ਸਨ। ਉਹ ਕਹਿਣ ਲੱਗੇ ਘੇਰਾ ਪੈ ਗਿਆ, ਮੁਕਾਬਲਾ। ਕਹਿੰਦੇ ਨੇ ਮੁਕਾਬਲਾ ਕਾਹਦਾ, ਆਪਣੀ ਤਾਂ ਮਾਰਨ ਆਏ ਨੇ। ਪਿਆ ਲੰਗਰ ਕਾਹਦੇ ਵਾਸਤੇ? ਕਹਿੰਦੇ ਇਸ ਕਰਕੇ ਕੱਲ ਨੂੰ ਮਾਰ, ਹਾਲਾਂਕਿ ਮੇਰਾ ਖਿਆਲ ਕਈਆਂ ਨੂੰ ਗੱਲ ਫਿੱਟ ਨਾ ਬੈਠੇ, ਕਹਿੰਦੇ ਨੇ ਕੱਲ ਨੂੰ ਮਾਰ ਕੇ ਜਾਣਗੇ ਤੇ ਪ੍ਰਸ਼ਾਦੇ ਤੋਂ ਬਿਨਾਂ ਕਿਸੇ ਇਸ ਘਰ ਚੋਂ ਭੁੱਖੇ ਨਾ ਚਲੇ ਜਾਣ। ਮੈਂ ਅਰਜ਼ ਕਰਾਂਗਾ, ਪੱਟ 'ਚ ਗੋਲਾ ਵੱਜਾ, ਪੱਟ ਉੱਡਿਆ, ਕਿ ਕਹਿੰਦੇ ਹੈ ਹੀ ਕੋਈ ਨਹੀਂ ਮਹਾਂਪੁਰਖ, ਕਿਉਂਕਿ ਉਹਨਾਂ ਉਹਨਾਂ ਦੀ ਗੱਲ ਹੀ ਕੋਈ ਨਹੀਂ ਕਰਦੇ ਨਾ। ਅਸੀਂ ਕੁੱਟਣ ਨੂੰ ਤਿਆਰ ਹੋ ਜਾਂਦੇ ਬੰਦੇ ਨੂੰ, ਤੇ ਜਿਨ੍ਹਾਂ ਨੂੰ ਅਸੀਂ ਚੁੱਕੀ ਫਿਰਦੇ ਸਾਂ ਖਿਮਾ ਕਰਿਓ ਮੈਨੂੰ ਬਖਸ਼ ਦਿਆ ਜੇ, ਫਿਰ ਬਾਅਦ ਵਿੱਚ ਆਪਾਂ ਸਾਰੇ ਨੂੰ ਆਂਡੇ ਮਾਰਨ ਤੁਰ ਪਏ ਨੇ। ਪਹਿਲੇ ਕਿਉਂ ਨਹੀਂ ਆਪਣਾ ਬੈਲੈਂਸ ਬਣਾ ਕੇ ਰੱਖਦੇ ਗੁਰੂ ਗ੍ਰੰਥ ਸਾਹਿਬ ਨਾਲ? ਮੇਰੀ ਬੇਨਤੀ ਹੈ। ਗੋਲਾ ਵੱਜਿਆ, ਰਬਾਬੀ ਨੂੰ ਕਿਹਾ ਕੀਰਤਨ ਸ਼ੁਰੂ ਕਰ। ਉਹ ਕਹਿੰਦਾ ਸਾਜ਼। ਕਹਿਣ ਲੱਗੇ ਇਸ ਵਕਤ ਕੀਰਤਨ ਸਾਜ਼ਾਂ ਦਾ ਮੁਥਾਜ ਨਹੀਂ, ਤੂੰ ਸ਼ਬਦ ਗਾ। ਬੜੇ ਸ਼ਬਦ ਐਸੇ ਮਹਾਂਪੁਰਖ ਵੀ ਉਹ ਜਿਹੜਾ ਸੱਚੀ ਮੁੱਚੀ ਭਾਣੇ ਚ ਰਹੇ। ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ, ਜਿਹਨੂੰ ਰੱਬ ਦਾ ਭਾਣਾ ਲੱਗੇ ਚੰਗਾ। ਹੁਣ ਅਗਲੀ ਗੱਲ ਆ, ਇੱਥੇ ਸਤਿਗੁਰੂ ਨੇ ਸ਼ਿਖਰ ਲਿਆ ਦਿੱਤਾ। ਕਹਿੰਦੇ ਨੇ ਭਾਣਾ ਦੁਖਾਂਤ ਨਹੀਂ, ਆਨੰਦ ਅਨਹਦ ਵੱਜੇ ਵਾਜੇ। ਕਹਿੰਦੇ ਨੇ ਭਾਣਾ ਮੰਨੇ ਤੇ ਭਾਣੇ ਨੂੰ ਮਾਯੂਸੀ ਨਾ ਸਮਝੇ। ਮੈਂ ਫਿਰ ਬੇਨਤੀ ਕਰਾਂ, ਤੁਸੀਂ ਜਾਣਦੇ ਹੋ ਸਮੁੰਦਰ ਦੀਆਂ ਲਹਿਰਾਂ ਜਦੋਂ ਕਿਨਾਰੇ ਤੇ ਬਣੀ ਕੋਈ ਦੀਵਾਰ ਨਾਲ ਵਾਰ-ਵਾਰ ਵੱਜਦੀਆਂ ਨੇ, ਤੁਸੀਂ ਦੇਖਦੇ ਹੋ ਦੀਵਾਰ ਨਿਖਰ ਕੇ ਆਉਂਦੀ ਏ। ਜਦੋਂ ਭਾਣੇ ਦੀਆਂ ਸੱਟਾਂ ਸਿੱਖ ਨੂੰ ਵੱਜਦੀਆਂ ਨੇ, ਉਹਦਾ ਅੰਦਰ ਨਿਖਰ ਕੇ ਆਉਂਦਾ ਹੈ।
ਹੁਣ ਉੱਥੇ ਸ਼ਬਦ ਇਹ ਵਰਤੇ ਹਜ਼ੂਰ ਨੇ ਕਿ ਆਨੰਦ, ਇੱਥੇ ਸ਼ਬਦ ਮੈਂ ਆਨੰਦ ਨਹੀਂ ਵਰਤਿਆ, ਆਨੰਦ ਐੜੇ ਨੂੰ ਕੰਨਾ ਹੈ। ਭਾਣਾ ਮਾਯੂਸੀ ਨਹੀਂ, ਭਾਣਾ ਆਨੰਦ ਹੈ। ਜਿਹੜੀ ਮੈਂ ਅਸਲੀ ਗੱਲ ਕਰਨੀ ਚਾਹਨਾ ਅਖੀਰ ਤੇ, ਭਾਣੇ ਦਾ ਅਰਥ ਮਜਬੂਰੀ ਨਹੀਂ, ਭਾਣੇ ਦਾ ਅਰਥ ਹੈ ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰਖਿਓ ਗ੍ਰਹਿ ਭੀਤਰ ਉਠ ਉਆਹੂ ਕੋ ਦੌਰਿਓ, ਆਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕੋ ਸੋ ਮਾਥੇ ਲੈ ਮਾਨਿਓ। ਪਰ ਆਨੰਦ ਹੈ ਕਿ ਆਨੰਦ ਸੁੱਖ ਨਹੀਂ ਹੁੰਦਾ, ਆਨੰਦ ਦਾ ਅਰਥ ਖੁਸ਼ੀ ਨਹੀਂ। ਯਾਦ ਰੱਖਿਓ, ਕਈਆਂ ਕੋਲ ਸੁੱਖ ਬੜਾ ਹੁੰਦਾ, ਜੇ ਪੁੱਛੋ ਕਹਿੰਦੇ ਰੱਬ ਨੇ ਸੁੱਖ ਤੇ ਬੜਾ ਦਿੱਤਾ ਪਰ ਘਰ ਖੁਸ਼ੀ ਕੋਈ ਨਹੀਂ। ਆਨੰਦ, ਗੁਰੂ ਸਾਹਿਬ ਕਹਿੰਦੇ ਨੇ ਆਨੰਦ ਦੇ ਵਾਜੇ ਵੱਜਦੇ ਨੇ। ਤੇ ਚਲੋ ਬਾਬਾ ਸੁੰਦਰ ਜੀ ਕਹਿ ਰਹੇ ਨੇ, ਗੁਰੂ ਅਮਰਦਾਸ ਕਹਿ ਰਹੇ ਨੇ, ਤੇ ਗੁਰੂ ਅਮਰਦਾਸ ਨੂੰ ਪੁੱਛ ਲਓ। ਤੇ ਮਹਾਰਾਜ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਯਾਦ ਰੱਖਿਓ, ਮੈਂ ਸਿਰਫ ਥੋੜੀ ਜਿਹੀ ਬੇਨਤੀ, ਸਹਿਜ ਤੇ ਆਨੰਦ ਦਾ ਰਿਸ਼ਤਾ ਬੜਾ ਹੈ। ਜਿੱਥੇ ਆਨੰਦ ਹੋਵੇਗਾ ਉੱਥੇ ਸਹਿਜ ਹੋਵੇਗਾ, ਜਿੱਥੇ ਸਹਿਜ ਹੋਵੇਗਾ ਉੱਥੇ ਆਨੰਦ ਹੋਵੇਗਾ। ਲਾਵਾਂ ਵੀ ਸਹਿਜ ਆਨੰਦ ਨੇ ਤੇ ਬਾਰਾਂ ਮਾਹ ਵੀ ਸਹਿਜ ਆਨੰਦ ਹੈ। ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ, ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਅੱਗੇ ਕੀ ਹੈ? ਸਹਿਜ ਆਨੰਦ ਹੋਵਾ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆਏ। ਮਹਾਰਾਜ ਕਹਿੰਦੇ ਨੇ ਭਾਈ ਸਿੱਖੋ ਕਿ ਦੇਖੋ ਆਨੰਦ ਅਨਹਦ ਵੱਜੇ ਵਾਜੇ, ਜਿਹਨੂੰ ਭਾਣਾ ਚੰਗਾ ਲੱਗ ਜਾਏ ਉਹਦੇ ਅੰਦਰ ਆਨੰਦ ਪੈਦਾ ਹੋ ਜਾਂਦਾ ਹੈ, ਉਹਦੇ ਅੰਦਰ ਇੱਕ ਰਸ ਨਾਮ ਦਾ ਵਾਜਾ ਵੱਜਣ ਲੱਗ ਪੈਂਦਾ ਹੈ। ਉਹਨੂੰ ਬੋਲਣ ਦੀ ਲੋੜ ਨਹੀਂ, ਉਹ ਸਰੋਤਾ ਬਣ ਜਾਂਦਾ, ਸੁਣਦਾ ਹੈ ਅਨਹਦ ਨਾਦ ਨੂੰ। ਆਨੰਦ ਅਨਹਦ ਵੱਜੇ ਵਾਜੇ। ਤੇ ਪਿਆਰਿਓ ਜਿਹੜਾ ਭਾਣਾ ਮੰਨ ਕੇ ਤੁਰਦਾ ਹੈ ਨਾ, ਹਰ ਆਪ ਗਲ ਮਿਲਾਵੇ, ਖਰੀ ਉਹਨੂੰ ਘੁੱਟ ਕੇ ਗਲੇ ਨਾਲ ਲਾ ਲੈਂਦਾ। ਸੱਚੀ ਮੁੱਚੀ ਭਾਣਾ ਮੰਨਣ ਵਾਲਿਆਂ ਨੂੰ ਗਲਵੱਕੜੀ ਮਿਲਦੀ ਹੈ, ਭਾਣਾ ਮੰਨਣ ਵਾਲਿਆਂ ਨੂੰ ਦਰਗਾਹ 'ਚ ਸਤਿਕਾਰ ਮਿਲਦਾ ਹੈ। ਹਰ ਆਪ ਗਲ ਮਿਲਾਵੇ, ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਤੁਸੀਂ ਮੇਰੇ ਪੁੱਤਰ। ਮਹਾਰਾਜ ਕਹਿੰਦੇ ਮੇਰੇ ਭਰਾਵੋ, ਮੇਰੇ ਮਿੱਤਰੋ, ਮੇਰੀ ਸੰਗਤ। ਕਹਿਣ ਲੱਗੇ ਮਨ ਵੇਖੋ ਕਰ ਨਿਰਜਾਸ, ਨਿਰਜਾਰ ਦਾ ਤੇ ਨਿਰਣਾ, ਤੁਸੀਂ ਆਪਣੇ ਮਨ 'ਚ ਨਿਰਣਾ ਕਰਕੇ ਦੇਖੋ, ਕੋਈ ਰੋਇਓ ਨਾ। ਕਿਉਂ? ਤੁਰ ਲਿਖਿਆ ਪਰਵਾਣਾ ਫਿਰੈ ਨਹੀਂ, ਗੁਰ ਜਾਏ ਹਰ ਪ੍ਰਭ ਪਾਸ ਜੀਓ। ਰੱਬ ਦੇ ਲਿਖੇ ਪਰਵਾਣੇ ਨੂੰ ਕਿੰਨੇ ਮੋੜ ਦੇਣਾ, ਉਹਦੀ ਚਿੱਠੀ ਨਹੀਂ ਮੋੜੀ ਜਾਣੀ, ਗੁਰੂ ਰੱਬ ਕੋਲ ਜਾ ਰਿਹਾ। ਇਸ ਤੁਕ ਨੂੰ ਕੱਲ ਦੁਪਹਿਰ ਦੇ ਦੀਵਾਨ ਵਿੱਚ ਮੈਂ ਵਾਚਣ ਦਾ ਯਤਨ ਕਰਾਂਗਾ। ਸਤਿਗੁਰੂ ਕਿਰਪਾ ਕਰੇ, ਤਕਰੀਬਨ ਆਪਾਂ ਦੋ ਦਿਨਾਂ ਚ ਭਾਣੇ ਚ ਪਲੀਜ਼ simran ਵਾਲੇ ਪਾਸੇ ਜੁੜੀਏ, ਸ਼ਬਦ ਵੱਲ ਜੁੜੀਏ। ਤੇ ਕਿੰਨਾ ਕੁ ਟਾਈਮ ਰਹਿ ਗਿਆ ਸਾਡਾ? ਵੈਸੇ ਤਾਂ ਇੱਕ ਸਵਾਸ ਦਾ ਹੀ ਪਤਾ ਨਹੀਂ, ਸਰੀਰ ਢਲਦੇ ਪਏ ਨੇ, ਜ਼ੋਰ ਛੁੱਟਦੇ ਪਏ ਨੇ, ਪਰ ਮਨ ਉਸੇ ਤਰ੍ਹਾਂ ਹੀ ਜਿਹੜਾ ਵੀਹ ਸਾਲ ਪਹਿਲਾਂ ਵੀ ਬੈਠਾ ਹੋਇਆ ਸੀ।
ਆਓ ਸੁਹਿਰਦਤਾ ਨਾਲ ਥੋੜਾ ਜਿਹਾ ਸੱਚੀ ਮੁੱਚੀ ਸੁਹਿਰਦਤਾ ਨਾਲ ਸੋਚੀਏ। ਸਤਿਗੁਰੂ ਕਿਰਪਾ ਕਰੇ। ਸਭ ਦਾ ਧੰਨਵਾਦ ਜੋ ਟਾਈਮ ਪ੍ਰਬੰਧਕ ਵੀਰਾਂ ਵੱਲੋਂ ਮੁਕਰਰ ਕੀਤਾ ਗਿਆ। ਪਰ ਇਸ ਤੁਕ ਨੂੰ ਕਿ ਲਿਖੇ ਪਰਵਾਣੇ ਫਿਰਦੇ ਨਹੀਂ, ਤੁਸੀਂ ਨਿਰਣਾ ਕਰਕੇ ਦੇਖ ਲਓ। ਕੱਲ ਦੁਪਹਿਰ ਦੇ ਦੀਵਾਨ ਵਿੱਚ ਅਰਜ਼ ਕਰਾਂਗਾ, ਕਿਉਂਕਿ ਉਸ ਤੋਂ ਬਾਅਦ ਤਿੰਨ ਪੌੜੀਆਂ ਰਹਿ ਜਾਣੀਆਂ ਤੇ ਤਿੰਨ ਦਿਨ ਆਪਣੇ ਕੋਲ ਹੋਣੇ ਨੇ। ਤੇ ਮੈਂ ਕਿਹਾ, ਪ੍ਰਬੰਧਕ ਵੀਰ ਬੈਠਿਆ, ਮੈਂ ਕਿਹਾ ਵੀ ਜੇ ਸੋਮ ਮੰਗਲ ਬੁੱਧ ਸਵੇਰ ਦੀ ਤੁਸੀਂ ਛੁੱਟੀ ਦੇ ਦਿਓ, ਸ਼ਾਮ ਨੂੰ ਮੇਰਾ ਖਿਆਲ ਘੰਟਾ ਡੇਢ ਡੇਢ ਘੰਟਾ ਸਵਾ ਘੰਟਾ ਲੱਗ ਜਾਣਾ ਕਰਨਾ। ਸਭ ਦਾ ਧੰਨਵਾਦ ਜੀ। ਆਓ ਆਪਣੇ ਅੰਦਰ ਨੂੰ ਜੋ ਆਪਾਂ ਬੋਲਿਆ ਮੈਂ ਤੇ ਤੁਸੀਂ ਕਮਾ ਕੇ ਦੇਖੀਏ, ਰਸਨਾ ਨਾਲ ਬੋਲੀਏ, ਜੇ ਨਹੀਂ ਟਿਕਦਾ ਤੇ ਬਾਣੀ ਦੇ ਫੁਰਨਿਆਂ ਨਾਲ ਇਹਨੂੰ ਟਿਕਾਈਏ, ਇਹਨੂੰ ਸੱਟਾਂ ਮਾਰੀਏ। ਭਾਈ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਜੀ ਇਹ ਗੱਲ ਕਹਿੰਦੇ ਹੁੰਦੇ ਸਨ।